ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਧਾਰ ਸੁਪਰ ਮਾਰਕੀਟ ਤੇ ਹਰ ਸ਼ਨੀ ਐਤਵਾਰ ਤਗੜੀ ਤੋਂ ਤਗੜੀ ਆਫਰ ਜਿਹੜੀ ਹੈ ਲਗਾਈ ਜਾਂਦੀ ਆ। ਸੋ ਇਸ ਵਾਰ ਵੀ ਪੰਜ ਤੇ ਛੇ ਤਰੀਕ ਨੂੰ ਜਿਹੜੀਆਂ ਆਫਰਾਂ ਸ਼ਨੀ ਐਤਵਾਰ ਦੀਆਂ, ਉਹ ਕੁਝ ਇਸ ਤਰ੍ਹਾਂ ਨੇ। ਸਭ ਤੋਂ ਪਹਿਲਾਂ ਆ ਗਈ ਜੇ ਡਾਵਰ ਕੰਪਨੀ ਦੀ ਰੈੱਡ ਜੈਲ ਵਾਲੀ ਪੇਸਟ, ਇਹ ਵੀ ਇੱਕ ਦੇ ਨਾਲ ਇੱਕ ਫ੍ਰੀ, ਤੇ ਜਿਹੜੀ ਡਾਵਰ ਰੈੱਡ ਦੀ ਕੱਲੀ ਰੈੱਡ ਆ, ਉਹ ਵੀ ਤੁਹਾਨੂੰ ਮਿਲੇਗੀ ਇੱਕ ਦੇ ਨਾਲ ਇੱਕ ਫ੍ਰੀ। ਉਸ ਤੋਂ ਇਲਾਵਾ ਆ ਗਿਆ ਜੇ ਸਾਡੇ ਕੋਲ ਲੋਰੀਅਲ ਕੰਪਨੀ ਦੇ ਸ਼ੈਂਪੂ, ਇਹ ਵੀ ਵੱਡੀ ਪੈਕਿੰਗ ਜਿਹੜੀ ਹੈ ਸਾਰੀ ਇੱਕ ਦੇ ਨਾਲ ਇੱਕ ਫ੍ਰੀ। ਸਨਸਿਲਕ ਬਲੈਕ ਤੇ ਪਿੰਕ ਦੋਵੇਂ ਇੱਕ ਦੇ ਨਾਲ ਇੱਕ ਫ੍ਰੀ। ਅੱਗੇ ਆ ਗਿਆ ਜੇ ਡਵ, ਇਹ ਵੀ ਇੱਕ ਦੇ ਨਾਲ ਇੱਕ ਫ੍ਰੀ ਮਿਲੇਗਾ। ਕਲੀਨਿਕ ਪਲੱਸ ਦੀ ਜਿਹੜੀ ਵੱਡੀ ਪੈਕਿੰਗ ਹੈ, ਇਹ ਵੀ ਇੱਕ ਦੇ ਨਾਲ ਇੱਕ ਫ੍ਰੀ। ਟਰੈਸਮੀ ਤਗੜਾ ਬ੍ਰਾਂਡ ਜਿਹੜਾ ਵਾ ਵੱਡੀ ਪੈਕਿੰਗ ਵਾਲਾ, ਇਹ ਵੀ ਮਿਲੇਗਾ ਆਧਾਰ ਸਟੋਰ ਤੋਂ ਇੱਕ ਦੇ ਨਾਲ ਇੱਕ ਬਿਲਕੁਲ free. Thums Up, Fanta, Sprite, Coke ਤੇ ਲਿਮਕਾ, ਪੰਜੇ ਬ੍ਰਾਂਡ ਜਿਹੜੇ ਨੇ ਦੋ ਲੀਟਰ ਦੀ ਪੈਕਿੰਗ, ਇਹ ਆਧਾਰ ਸਟੋਰ ਤੋਂ ਮਿਲਣਗੇ ਸ਼ਨੀ ਐਤਵਾਰ ਤੁਹਾਨੂੰ ਸਿਰਫ ਤੇ ਸਿਰਫ ਚੁਹੱਤਰ ਰੁਪਏ ਦੇ। ਨਾਲ ਦੀ ਨਾਲ ਮਾਊਂਟੇਨ ਡਿਊ ਤੇ ਆ ਗਈ ਹੈ ਸਵਾ ਦੋ ਲੀਟਰ ਦੀ ਬੋਤਲ ਪਚੱਤਰ ਰੁਪਏ ਦੀ। ਉਸ ਤੋਂ ਇਲਾਵਾ ਇੱਕ ਸਾਡੇ ਕੋਲ ਆ ਗਿਆ ਜੀ ਐਨਰਜੀ ਡਰਿੰਕ ਹੁਰੀਕੈਨ, ਜਿਹੜਾ ਕਿ ਤੁਹਾਨੂੰ ਮਿਲੇਗਾ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਇਸ ਤੋਂ ਇਲਾਵਾ ਮੋਰ ਲਾਈਟ ਲਿਕੁਇਡ ਜਿਹੜਾ ਪੰਜ ਲੀਟਰ ਦਾ ਸੀ, ਇਹ ਤੁਹਾਨੂੰ ਮਿਲੇਗਾ ਸਿਰਫ ਤੇ ਸਿਰਫ ਤਿੰਨ ਸੌ ਪੰਤਾਲੀ ਦਾ। ਸਰਫ ਐਕਸਲ ਤਗੜਾ ਬ੍ਰਾਂਡ ਜਿਹੜਾ ਵਾ, ਫਰੰਟ ਤੇ ਟੌਪ ਲੋਡ ਦੋਨਾਂ ਦੇ ਵਿੱਚ ਹੀ ਆਫਰ ਆ ਗਈ ਹੈ, ਜਿਹੜਾ ਕਿ ਐਮ ਆਰ ਪੀ ਤੋਂ ਤੁਹਾਨੂੰ ਸਿੱਧਾ ਸਿੱਧਾ ਚਾਰ ਸੌ ਰੁਪਿਆ ਲੈਸ ਆਏਗਾ। ਪਾਊਡਰ ਦੇ ਵਿੱਚ ਵੀ ਜਿਸ ਤਰ੍ਹਾਂ ਐਮ ਆਰ ਪੀ ਤੋਂ ਸਿੱਧਾ ਸਿੱਧਾ ਤੁਹਾਨੂੰ ਚਾਰ ਸੌ ਰੁਪਿਆ ਲੈਸ ਮਿਲੇਗਾ ਸਰਫਾਂ ਦੇ ਵਿੱਚ। ਉਸ ਤੋਂ ਇਲਾਵਾ ਆਫਰ ਵੀਲ ਤੇ ਤਗੜੀ ਆਫਰ ਆ ਗਈ ਜੇ, ਚਾਰ ਕਿਲੋ ਦੀ ਪੈਕਿੰਗ ਸਿਰਫ ਤੇ ਸਿਰਫ ਦੋ ਸੌ ਇੱਕੀ ਰੁਪਏ ਦੀ। ਸਹੀ ਸੁਣ ਰਹੇ ਜੇ ਤੁਸੀਂ, ਚਾਰ ਕਿਲੋ ਦੀ ਪੈਕਿੰਗ ਵੀਲ ਦੀ ਦੋ ਸੌ ਇੱਕ ਰੁਪਏ ਦੀ, ਇੱਕੀ ਰੁਪਏ ਦੀ। ਇੱਕ ਕਿਲੋ ਦੀ ਪੈਕਿੰਗ ਤੁਸੀਂ ਲੈਂਦੇ ਜੋ, ਤੁਹਾਨੂੰ ਤਕਰੀਬਨ ਸੱਤਰ ਅੱਸੀ ਰੁਪਏ ਦੀ ਪੈਣ ਡਈ ਆ। ਇਹ ਤੁਸੀਂ ਹਿਸਾਬ ਲਾ ਲਓ ਵੀ ਚਾਰ ਕਿਲੋ ਇੱਕ ਸੌ ਇੱਕੀ ਰੁਪਏ ਹਿਸਾਬ ਨਾਲ ਕੀ ਭਾਅ ਪਈ। ਮੋਰ ਲਾਈਟ ਉਤਰਾ ਹੀ ਅੱਗੇ ਵਾਂਗੂ ਹੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਤੇ ਸਭ ਤੋਂ ਤਗੜੀ ਆਫਰ ਆ ਗਈ ਟਾਈਡ ਤੇ। ਟਾਈਡ ਨੌਂ ਕਿਲੋ ਦੀ ਪੈਕਿੰਗ ਸਿਰਫ ਤੇ ਸਿਰਫ ਛੇ ਸੌ ਅੱਸੀ ਰੁਪਏ ਦੀ ਆਧਾਰ ਸਟੋਰ ਤੋਂ ਮਿਲੇਗੀ ਤੁਹਾਨੂੰ ਸ਼ਨੀ ਐਤਵਾਰ ਪੰਜ ਤੇ ਛੇ ਤਰੀਕ ਨੂੰ ਛੇ ਸੌ ਅੱਸੀ ਰੁਪਏ ਦੀ Tide Surf. Active safe hand wash ਤੇ ਆ ਗਈ ਹੈ ਆਫਰ। ਪਹਿਲੋਂ ਇੱਕ ਦੇ ਨਾਲ ਫ੍ਰੀ ਸੀ, ਹੁਣ ਸ਼ਨੀ ਐਤਵਾਰ ਤੁਹਾਨੂੰ ਮਿਲੇਗਾ ਇੱਕ ਦੇ ਨਾਲ ਦੋ ਬਿਲਕੁਲ ਫ੍ਰੀ। ਨਾਲ ਦੀ ਨਾਲ ਹੀ ਵਿਜ ਹੈਂਡ ਵਾਸ਼ ਜਿਹੜਾ ਵਾ ਸਿਰਫ ਤੇ ਸਿਰਫ ਉਣੰਜਾ ਦਾ। ਪੱਤੀ ਦੇ ਵਿੱਚ ਬਹੁਤ ਤਗੜੀ ਆਫਰ ਆ ਗਈ, ਜਿਸ ਤਰ੍ਹਾਂ ਟਾਟਾ ਪ੍ਰੀਮੀਅਮ ਪੱਤੀ ਤੁਸੀਂ ਬਹੁਤ ਪਸੰਦ ਕਰਦੇ ਜੇ, ਇਹ ਵੀ ਤੁਹਾਨੂੰ ਐਮ ਆਰ ਪੀ ਤੋਂ ਸਿੱਧੀ ਸਿੱਧੀ ਇੱਕ ਸੌ ਤੇ ਪਝੱਤਰ ਰੁਪਏ ਲੈਸ ਮਿਲੇਗੀ। ਜਿਹੜੀ ਅਗਨੀ ਹੈਗੀ ਲਾਚੀ ਵਾਲੀ ਤਿੰਨ ਸੌ ਚਾਲੀ ਦੀ, ਅਗਨੀ ਦੂਜੀ ਹੈਗੀ ਰੈੱਡ ਵਾਲੀ ਸਿਰਫ ਤੇ ਸਿਰਫ ਦੋ ਸੌ ਪੱਚੀ ਰੁਪਏ ਦੀ। ਪੱਤੀਆਂ ਤੇ ਬਹੁਤ ਸਾਰਾ ਡਿਸਕਾਊਂਟ ਚੱਲਦਾ ਪਿਆ ਜੇ। ਤੇ ਨਾਲ ਦੀ ਨਾਲ ਹੀ ਜਿਹੜੀ ਗ੍ਰੀਨ ਟੀ ਹੈਗੀ ਦਿਲਮਾਹ ਕੰਪਨੀ ਦੀ, ਇਹ ਵੀ ਤੁਹਾਨੂੰ ਮਿਲੇਗੀ ਇੱਕ ਦੇ ਨਾਲ ਦੋ ਫ੍ਰੀ। ਵਾਗ ਬੱਕਰੀ ਦੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਆਫਰਾਂ ਜਿਹੜੀਆਂ ਆਧਾਰ ਸੁਪਰ ਮਾਰਕੀਟ ਦੇ ਸ਼ਨੀ ਐਤਵਾਰ ਚੱਲਦੀਆਂ ਪਈਆਂ ਜੇ। ਸੋ ਵੱਧ ਤੋਂ ਵੱਧ ਲਾਭ ਲੈਣ ਵਾਸਤੇ ਤੁਹਾਨੂੰ ਪਹੁੰਚਣਾ ਪਏਗਾ ਆਧਾਰ ਸੁਪਰ ਮਾਰਕੀਟ, ਨੇੜੇ ਗੁਰਦੁਆਰਾ Chheharta ਸਾਹਿਬ ਅੰਮ੍ਰਿਤਸਰ। Chheharta ਸਾਹਿਬ ਗੁਰਦੁਆਰਾ ਸਾਹਿਬ ਤੋਂ ਜਿਹੜਾ ਸੰਤ ਸਾਹਿਬ ਨੂੰ ਰੋਡ ਜਾਂਦਾ ਵਾ, ਉਹਦੇ ਬਿਲਕੁਲ ਹੀ ਨਾਲ ਖੱਬੇ ਹੱਥ ਪੈਂਦਾ ਜੇ ਆਧਾਰ ਸੁਪਰ ਮਾਰਕੀਟ।